Today punjab weather ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ ਜੀ। ਅੱਜ ਦੇ ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ। ਜਾਣਾਂਗੇ ਪੂਰੇ ਦਿਨ ਦਾ ਮੌਸਮ ਜਿਹੜਾ ਉਹ ਕਿਵੇਂ ਦਾ ਰਹੇਗਾ। ਜਿਵੇਂ ਕਿ ਆਪਾਂ ਪੰਜਾਬ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹਾਂ, ਤਾਂ ਜਿਵੇਂ ਕਿ ਆਪਾਂ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਪੰਜਾਬ ਦੇ ਵਿੱਚ ਸਵੇਰ ਦੇ ਟਾਈਮ ਇੱਕ ਤਗੜਾ ਸਿਸਟਮ ਜਿਹੜਾ ਦੇਖਣ ਨੂੰ ਮਿਲੇਗਾ, ਤਾਂ ਉਸੇ ਤਰ੍ਹਾਂ ਆਪਾਂ ਨੂੰ ਇੱਕ ਕਾਫੀ ਤਗੜਾ ਸਿਸਟਮ ਜਿਹੜਾ ਆਪਾਂ ਕਹਿ ਸਕਦੇ ਹਾਂ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਵਿੱਚ। ਇਹ ਸਿਸਟਮ ਜਿਹੜਾ ਉੱਤਰ ਪੱਛਮੀ ਇਲਾਕਿਆਂ ਤੋਂ ਪੰਜਾਬ ਕੰਨੀ ਵਧਿਆ ਹੈ। ਜੇਕਰ ਮੀਂਹ ਦੀ ਸੰਭਾਵਨਾ ਦੀ ਗੱਲਬਾਤ ਕਰੀਏ ਤਾਂ ਪੰਜਾਬ ਦੇ ਉੱਤਰ ਪੂਰਬੀ ਅਤੇ ਕੁਝ ਪੱਛਮੀ ਇਲਾਕਿਆਂ ਦੇ ਵਿੱਚ ਮੀਂਹ ਦੀ ਭਾਰੀ ਸੰਭਾਵਨਾ ਬਣੀ ਹੋਈ ਹੈ। ਜੇ ਗੱਲ ਕਰੀਏ ਕਿੰਨਾਂ ਜ਼ਿਲ੍ਹਿਆਂ 'ਤੇ ਆਪਾਂ ਨੂੰ ਆਉਣ ਵਾਲੇ ਟਾਈਮ ਤੱਕ ਭਾਰੀ ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਤਾਂ ਜਾਣਾਂਗੇ ਪੂਰੀ ਅਪਡੇਟ ਇਸੇ ਵੀਡੀਓ ਦੇ ਵਿੱਚ, ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਇੱਕ ਛੋਟੀ ਜਿਹੀ ਬੇਨਤੀ ਹੋਰ ਹੈ, ਜੇਕਰ ਆਪਣੇ ਚੈਨਲ 'ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ 'ਤੇ ਕਲਿੱਕ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਅਪਡੇਟਾਂ ਨੇ ਉਹ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀਆਂ ਜਾਣ। ਤਾਂ ਮੀਂਹ ਦੀ ਸਭ ਤੋਂ ਵੱਧ ਸੰਭਾਵਨਾ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਵਰਗੇ ਜ਼ਿਲ੍ਹੇ ਹੋ ਗਏ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨੰਗਲ, ਨਵਾਂਸ਼ਹਿਰ, ਲੁਧਿਆਣਾ, ਮਾਛੀਵਾੜਾ, ਖੰਨਾ, ਨਾਭਾ ਅਤੇ ਪਟਿਆਲਾ ਵਿੱਚ ਫਿਲਹਾਲ ਭਾਰੀ ਮੀਂਹ ਦੀ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਆਉਣ ਵਾਲੀ ਟਾਈਮ ਤੱਕ ਜਗਰਾਉਂ, ਮੋਗਾ, ਫਰੀਦਕੋਟ ਵਰਗੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ, ਕਿਉਂਕਿ ਮੀਂਹ ਵਾਲੀ ਬੱਦਲਵਾਈ ਜਲਦ ਹੀ ਇਹਨਾਂ ਇਲਾਕਿਆਂ ਦੇ ਵਿੱਚ ਪਹੁੰਚੇਗੀ। ਤਾਂ ਫਿਲਹਾਲ ਜਿਨ੍ਹਾਂ ਜ਼ਿਲ੍ਹਿਆਂ 'ਤੇ ਬੱਦਲਵਾਈ ਹੈ ਪਰ ਮੀਂਹ ਦੀ ਸੰਭਾਵਨਾ ਨਹੀਂ, ਉਹਨਾਂ ਜ਼ਿਲ੍ਹਿਆਂ ਦਾ ਜੇਕਰ ਨਾਮ ਲਿੱਤਾ ਜਾਵੇ ਤਾਂ ਬਰਨਾਲਾ, ਮਾਨਸਾ, ਬਠਿੰਡਾ, ਮੁਕਤਸਰ, ਫਾਜ਼ਿਲਕਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਜ਼ਰੂਰ ਹੈ ਪਰ ਮੀਂਹ ਦੀ ਸੰਭਾਵਨਾ ਜਾਂ ਗਤੀਵਿਧੀਆਂ ਆਪਾਂ ਕਹਿ ਸਕਦੇ ਹਾਂ ਆਉਣ ਵਾਲੇ ਆਪਾਂ ਨੂੰ ਇੱਕ ਡੇਢ ਘੰਟੇ ਤੱਕ ਦੇਖਣ ਨੂੰ ਮਿਲ ਸਕਦੀਆਂ ਨੇ। ਆਉਣ ਵਾਲੇ ਇੱਕ ਡੇਢ ਘੰਟੇ ਤੱਕ ਮੀਂਹ ਦੀ ਗਤੀਵਿਧੀਆਂ ਆਪਾਂ ਨੂੰ ਜਿਹੜੀਆਂ ਨੇ ਪੰਜਾਬ ਦੇ ਪੱਛਮੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਜੇਕਰ ਜ਼ਿਲ੍ਹਿਆਂ ਦਾ ਨਾਮ ਲਿੱਤਾ ਜਾਵੇ ਤਾਂ ਜਿਵੇਂ ਕਿ ਹੋ ਗਏ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਮੋਗਾ, ਬਰਨਾਲਾ, ਮਾਨਸਾ, ਤਰਨਤਾਰਨ, ਇਹਨਾਂ ਇਲਾਕਿਆਂ ਦੇ ਉੱਤੇ ਇੱਕ ਡੇਢ ਵਜੇ ਭਾਰੀ ਮੀਂਹ ਦੀ ਸੰਭਾਵਨਾ ਜਿਹੜੀ ਆ ਬਣੀ ਰਹੇਗੀ। ਅਤੇ ਸ਼ਾਮ ਦੇ ਮੌਸਮ ਦੀ ਗੱਲਬਾਤ ਕਰੀਏ ਤਾਂ ਸ਼ਾਮ ਨੂੰ ਪੰਜਾਬ ਦੇ ਵਿੱਚ ਬੂੰਦਾਬਾਂਦੀ ਦੇ ਜਿਹੜੇ ਅਸਾਰ ਨੇ ਬਣੇ ਰਹਿਣਗੇ। ਕੱਲ੍ਹ ਦੇ ਮੌਸਮ ਦੀ ਗੱਲਬਾਤ ਕਰੀਏ ਤਾਂ ਕੱਲ੍ਹ ਪੰਜਾਬ ਦੇ ਵਿੱਚ ਆਪਾਂ ਨੂੰ ਇੱਕ ਤਗੜਾ ਸਿਸਟਮ ਦੇਖਣ ਨੂੰ ਮਿਲ ਸਕਦਾ, ਜਿਸ ਨਾਲ ਅੱਜ ਨਾਲੋਂ ਕੱਲ੍ਹ ਭਾਰੀ ਮੀਂਹ ਦੇ ਹਾਲਾਤ ਵੀ ਬਣੇ ਰਹਿਣਗੇ ਪੰਜਾਬ ਵਿੱਚ। ਤਾਂ ਕੱਲ੍ਹ ਜਿਹੜਾ ਸਵੇਰ ਟਾਈਮ ਲਗਭਗ ਨੌ ਦਸ ਵਜੇ ਪੰਜਾਬ ਨੂੰ ਪੂਰੀ ਬੱਦਲਵਾਈ ਕਵਰ ਕਰ ਸਕਦੀ ਹੈ। ਜੇਕਰ ਉਹ ਸਿਸਟਮ ਹਲਕਾ ਜਿਹਾ ਪੰਜਾਬ ਦੇ ਉੱਤਰ ਜਾਂ ਪੱਛਮੀ ਇਲਾਕਿਆਂ 'ਤੇ ਬਣਦਾ ਤਾਂ ਆਪਾਂ ਨੂੰ ਪੰਜਾਬ ਦੇ ਵਿੱਚ ਇੱਕ ਵੱਡਾ ਜਾਂ ਭਾਰੀ ਸਿਸਟਮ ਕਹਿ ਸਕਦੇ ਹਾਂ ਦੇਖਣ ਨੂੰ ਮਿਲੇਗਾ, ਜਿਸ ਜਿਸ ਨਾਲ ਪੰਜਾਬ ਜਿਹੜਾ ਲਗਭਗ ਨੱਬੇ ਪਰਸੈਂਟ ਪ੍ਰਭਾਵਿਤ ਦੇਖਣ ਨੂੰ ਮਿਲੇਗਾ ਆਪਾਂ ਨੂੰ ਕੱਲ੍ਹ। ਫਿਲਹਾਲ ਲਈ ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਈ ਸੀ। ਜਿਸ ਤਰ੍ਹਾਂ ਹੀ ਕੋਈ ਨਵਾਂ ਸਿਸਟਮ ਬਣੇਗਾ ਜਾਂ ਭਾਰੀ ਮੀਂਹ ਦੇ ਅਸਾਰ ਆਉਣਗੇ ਜਾਂ ਕੋਈ ਨਵੀਂ ਅਪਡੇਟ ਆਵੇਗੀ, ਆਪਾਂ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚਾਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਧੰਨਵਾਦ ਜੀ।